ਮੈਨੂੰ ਪਤਾ ਲੱਗਿਆ ਕਿ ਬਾਰਡਰ ਤੇ ਲੜਾਈ ਲੜਨ ਵਾਸਤੇ ਗਏ ਹੋਏ ਸੀ ਕੇਜਰੀਵਾਲ ਜੀ, ਉੱਥੇ ਜਿੱਤ ਹੋ ਗਈ ਹੈ ਤੇ ਵਾਪਸ ਆ ਰਹੇ ਸੀ, ਪਟਾਕੇ ਚੱਲਣ ਲੱਗ ਗਏ, ਲੇਕਿਨ ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਹੋਰ ਬਾਕੀ ਹੈ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਸੋ ਮੈਨੂੰ ਐਂ ਦੱਸੋ ਕਿ 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ, ਇਹ ਕਿਹੜਾ ਉਹ ਜੰਗ ਜਿੱਤ ਕੇ ਆ ਰਹੇ ਸੀ ਜਿਹੜੇ ਇੰਨੇ ਪਟਾਕੇ ਚਲਾਉਣ ਲੱਗੇ ਰਾਤੋਂ ਰਾਤ ਤੇ ਬਾਅਦ ਦੇ ਵਿੱਚ ਹਾਈ ਕੋਰਟ ਨੇ ਵਾਪਸ ਮੋੜ ਤੇ। ਸੋ ਬਲਕਿ ਇਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਕਿ ਕਿਉਂ ਉਹ ਅੰਦਰ ਗਏ, ਕਿਉਂ ਪੰਜਾਬ, ਇਹ ਤਾਂ ਦਿੱਲੀ ਦਾ ਹੀ ਘੁਟਾਲਾ ਨਿਕਲਿਆ, ਜਿਸ ਦਿਨ ਪੰਜਾਬ ਦਾ ਨਿਕਲੇਗਾ ਉਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਵੀ ਇਹਨਾਂ ਨੇ ਇਸੇ ਤਰ੍ਹਾਂ ਲੁੱਟਿਆ ਹੈ ਔਰ ਦੋਵੇਂ ਹੱਥੀਂ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਹ ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
देखो, ऐसा है कि चरणजीत चन्नी जी जो मर्जी कहें, लेकिन मैं चन्नी साहब से इतनी विनती जरूर करूंगा कि Arvind Kejriwal जी की सच्चाई और ईमानदारी की आज दुनिया कस्में खाती है। ये चरणजीत चन्नी जी जैसे सिस्टम नहीं है कि जब सरकार हुई 111 दिन मुख्यमंत्री रहे और उसके बाद फिर देश से भागना पड़ गया तकरीबन साल के लिए। सो इस करके चन्नी जी तो इस बारे में ना ही बोले तो बेहतर है। जहां तक रहा सवाल Arvind Kejriwal जी की बेल का, कल एक कोर्ट ने Arvind Kejriwal जी को बेल दी, ईडी को फटकार लगाई, लेकिन आप देश का जो हम शुरू से कहते आ रहे हैं कि ईडी जितनी सेंट्रल एजेंसीज हैं वो बीजेपी और केंद्र सरकार के कहने पे उनके दबाव में काम करती है।